ਹਾਂਜੀ ਸਰ, ਕੀ ਨਾਮ ਸਰ?
ਮੈਂ ਮੋਹਿੰਦਰ ਸਿੰਘ ਭੱਟੀ, ਵਾਰਡ ਨੰਬਰ 6, ਆਮ ਆਦਮੀ ਪਾਰਟੀ ਤੋਂ। ਸਭ ਤੋਂ ਪਹਿਲਾਂ ਤਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ।
ਸਰ, ਸਭ ਤੋਂ ਪਹਿਲਾਂ ਸਰ ਲੋਹੜੀ ਦੇ ਤੁਹਾਨੂੰ ਲੱਖ ਲੱਖ ਮੁਬਾਰਕਾਂ ਸਰ ਆਮ ਆਦਮੀ ਪਾਰਟੀ ਨੂੰ। ਤੇ ਸਰ, ਜਿਵੇਂ ਸਰ ਚਾਈਨਾ ਡੋਰ ਨੂੰ ਲੈ ਕੇ ਸਰ ਮੁੱਦਾ ਬਹੁਤ ਭੜਕਿਆ ਹੋਇਆ ਕਿ ਜਿਵੇਂ ਗੱਲ ਕਰੀਏ ਚਾਈਨਾ ਡੋਰ ਬਹੁਤ ਖਤਰਨਾਕ ਆ ਰਹੀ ਸਰ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਸਰ?
ਲੋਹੜੀ ਦਾ ਤਿਉਹਾਰ ਇੱਕ ਪੰਜਾਬੀਆਂ ਦਾ ਬਹੁਤ ਹੀ ਖੁਸ਼ੀਆਂ ਖੇੜੇ ਮਨਾਉਣ ਵਾਲਾ ਤਿਉਹਾਰ ਹੈ, ਜਿਸ ਦੇ ਵਿੱਚ ਅਸੀਂ ਆਪਣੀਆਂ ਖੁਸ਼ੀਆਂ, ਜਿਵੇਂ ਕਿ ਬੱਚਿਆਂ ਦੇ ਵਿਆਹ ਸ਼ਾਦੀ ਕਰਦੇ ਹਾਂ ਜਾਂ ਕੋਈ ਨਵਾਂ ਜੀਅ ਦਾ ਘਰ ਦੇ ਵਿੱਚ ਆਗਮਨ ਹੁੰਦਾ ਹੈ, ਉਸ ਨੂੰ ਖੁਸ਼ੀਆਂ ਮਨਾਉਂਦੇ ਹਾਂ, ਅਸੀਂ ਲੋਹੜੀ ਮਨਾਉਂਦੇ ਹਾਂ ਅਤੇ ਪੰਜਾਬੀਆਂ ਦਾ ਬਹੁਤ ਹੀ ਖੁਸ਼ੀਆਂ ਖੇੜਿਆਂ ਨਾਲ ਮਨਾਉਣ ਵਾਲਾ ਤਿਉਹਾਰ ਹੈ। ਜਿੱਥੇ ਕਿ ਗੱਲ ਚਾਈਨਾ ਡੋਰ ਦੀ ਹੈ, ਇਹ ਇੱਕ ਸਾਡੇ ਲਈ ਬਹੁਤ ਵੱਡਾ ਸਰਾਪ ਹੈ। ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ। ਅਸੀਂ ਉਸ ਦੇ ਬਿਲਕੁਲ ਖਿਲਾਫ ਹਾਂ। ਪ੍ਰਸ਼ਾਸਨ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਕਰੇ।
ਕੁਛ ਪੁੱਛੋ।
ਸਮੇਂ ਤੋਂ ਸਮੇਂ ਪ੍ਰਸ਼ਾਸਨ ਪਬਲਿਕ ਨੂੰ ਸੁਚੇਤ ਕਰਦਾ ਹੈ, ਅਖਬਾਰ ਦੇ ਵਿੱਚ ਇਸ਼ਤਿਹਾਰ ਵੀ ਦਿੰਦੇ ਹੈ, ਟੀਵੀ ਦੇ ਉੱਤੇ ਵੀ ਦਿੰਦੇ ਹੈ। ਅਸੀਂ ਲੋਕ ਵੀ ਜਿੱਥੇ ਵੀ ਲੋਕਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਚਾਈਨਾ ਡੋਰ ਦੇ ਜੋ ਨੁਕਸਾਨ ਹੋ ਰਹੇ ਹਨ, ਕਿਉਂਕਿ ਜੋ ਚਾਈਨਾ ਡੋਰ ਹੈ ਇਸ ਦੇ ਨਾਲ ਦੇਖੋ ਕਦੀ ਕਿਸੇ ਦਾ ਕੋਈ ਗਲ ਕੱਟ ਜਾਂਦਾ ਹੈ, ਨੱਕ ਕੱਟ ਜਾਂਦਾ ਹੈ, ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਪਕਸ਼ੀਆਂ ਦੀਆਂ ਜਾਨਾਂ ਚਲੇ ਜਾਂਦੀਆਂ ਹਨ। ਸੋ ਇਸ ਚੀਜ਼ ਦੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ।
ਸਰ, ਗੱਲ ਕਰੀਏ ਸਰ Ludhiana ਪੁਲਿਸ ਕਮਿਸ਼ਨਰ ਸਰ, ਉਹਨਾਂ ਨੇ ਸਖਤ ਹਦਾਇਤਾਂ ਜਾਰੀ ਕੀਤੀਆਂ ਸਰ, ਫਿਰ ਵੀ ਲੋਕੀ ਸਰ ਮੰਨਦੇ ਨਹੀਂ ਹੈਗੇ। ਕੋਈ ਦੁਕਾਨਾਂ ਵਾਲੇ ਸਰ ਚੰਦ ਪੈਸਿਆਂ ਨੂੰ ਲੈ ਕੇ ਛੋਟੇ ਛੋਟੇ ਬੱਚੇ ਦੇ ਹੱਥ ਵਿੱਚ ਗੱਟੂ ਫਿਰ ਵੀ ਦੇ ਰਹੇ ਸਰ।
ਜਿੱਥੇ ਤੱਕ ਕਿ ਜੋ ਲੋਕ ਚਾਈਨਾ ਡੋਰ ਵੇਚ ਰਹੇ ਨੇ, ਮੈਂ ਤਾਂ ਇਹ ਸਮਝਦਾ ਹਾਂ ਕਿ ਉਹ ਇੱਕ ਆਪਣੇ ਛੋਟੇ ਜਿਹੇ ਲਾਲਚ ਦੀ ਖਾਤਰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ।
ਸਰ, ਗੱਲ ਕਰੀਏ ਸਰ ਆਸ-ਪਾਸ ਦੇ ਜਿੱਦਾਂ ਪਰੇ ਕੈਲਾਸ਼ ਨਗਰ ਨਾਲ ਪਿੰਡ ਆ ਗਿਆ, ਜਿੱਦਾਂ ਪ੍ਰੀਤ ਵਿਹਾਰ ਆ ਗਿਆ, ਤੇ ਇਸ ਸਮੇਂ ਸਰ ਦੇਖ ਲਓ ਛੋਟੇ ਛੋਟੇ ਬੱਚੇ ਦੇ ਹੱਥ ਅਸੀਂ ਸਰ ਖੁਦ ਗੱਟੂ ਦੇਖਿਆ ਜੀ। ਜੇ ਉਹਨਾਂ ਨੂੰ ਪੁੱਛਦੇ ਆ, ਉਹ ਕਹਿੰਦੇ ਸਾਨੂੰ ਮਿਲਦੀ ਪਈ, ਲੈ ਕੇ ਆਉਂਦੇ ਪਏ ਆ।
ਜੀ, ਮੈਂ ਉਹੀ ਗੱਲ ਕਰ ਰਿਹਾ ਕਿ ਦੁਕਾਨਦਾਰ ਆਪਣੇ ਛੋਟੇ ਲਾਲਚ ਦੇ ਲਈ ਇਹ ਵੇਚ ਰਹੇ ਨੇ। ਪ੍ਰਸ਼ਾਸਨ ਦੇਖੋ, ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕੀਤੀ ਜਾਂਦੀ ਹੈ, ਅਨਾਉਂਸਮੈਂਟਸ ਕਰਾ ਰਹੇ ਨੇ ਕਿ ਜੇ ਕੋਈ ਚਾਈਨਾ ਡੋਰ ਵੇਚਦਾ ਜਾਂ ਬੱਚਾ ਕੋਈ ਚੜਾਉਂਦਾ, ਪਤੰਗ ਚੜਾਉਂਦਾ ਫੜਿਆ ਗਿਆ, ਜਾਂ ਮੰਨ ਲਓ ਇਹ ਵੀ ਅਨਾਉਂਸਮੈਂਟ ਪ੍ਰਸ਼ਾਸਨ ਕਰਾ ਰਿਹਾ ਹੈ ਕਿ ਅਗਰ ਤੁਸੀਂ ਚਾਈਨਾ ਡੋਰ ਨਾਲ ਪਤੰਗ ਚੜਾ ਰਹੇ ਹਾਂ ਤੇ ਦੂਜਾ ਕੋਈ ਤੁਹਾਡੀ ਵੀਡੀਓ ਬਣਾ ਕੇ ਪਾ ਦਿੰਦਾ ਤਾਂ ਤੁਹਾਡੇ ਤੇ 307 ਦਾ ਪਰਚਾ ਦਰਜ ਹੋ ਸਕਦਾ ਹੈ ਅਤੇ ਉਸ ਦੇ ਵਿੱਚ ਕਿਸੇ ਵੀ ਕੋਈ ਪ੍ਰਧਾਨ ਦੀ ਜਾਂ ਕੋਈ ਆਪਣੇ ਕੌਂਸਲਰ ਦੀ ਜਾਂ MLA ਦੀ ਕਿਸੇ ਦੀ ਵੀ ਕੋਈ ਸਿਫਾਰਸ਼ ਨਹੀਂ ਮੰਨੀ ਜਾਵੇਗੀ।
ਸਰ, ਗੱਲ ਕਰੀਏ ਸਰ ਜਿਹੜੇ ਬੱਚੇ ਦੇ ਸਰ ਨਾਲ ਸਰ ਉਹਨਾਂ ਦੇ ਪੇਰੈਂਟਸ ਵੀ ਸਰ ਜ਼ਿੰਮੇਵਾਰ ਹੈਗੇ, ਬੱਚੇ ਦੇ ਮਾਂ ਪਿਓ ਵੀ। ਸਰ, ਬੱਚੇ ਨੂੰ ਸਰ ਅਲਰਟ ਨਹੀਂ ਕਰ ਰਹੇ ਬੱਚੇ ਦੇ ਮਾਂ ਪਿਓ ਵੀ, ਉਹ ਖੁਦ ਬੱਚਿਆਂ ਨੂੰ ਸ਼ਹਿ ਦੇ ਰਹੇ ਸਰ ਡੋਰ ਵਾਸਤੇ।
ਸਰ, ਇਸ ਜਗ੍ਹਾ ਦੇ ਉੱਤੇ ਸਾਡੀ ਸਭ ਦੀ, ਸਾਡੀ ਆਪਣੀ ਵੀ, ਸਮਾਜ ਦੀ ਵੀ, ਪੇਰੈਂਟਸ ਦੀ ਵੀ ਇਹ ਪੂਰੀ ਪੂਰੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਬੱਚਿਆਂ ਨੂੰ ਜੋ ਚਾਈਨਾ ਡੋਰ ਦਾ ਨੁਕਸਾਨ ਹੈ ਉਸ ਦੇ ਉੱਤੋਂ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਵੀ ਚਾਈਨਾ ਡੋਰ ਤੋਂ ਕਿੱਥੇ ਕਿੱਥੇ ਨੁਕਸਾਨ ਹੁੰਦਾ ਹੈ। ਔਰ ਸਾਨੂੰ ਆਪਣੇ ਆਪ ਨੂੰ ਵੀ ਇਨਸਾਨੀਅਤ ਦੇ ਨਾਤੇ ਇਹ ਚੀਜ਼ ਨਹੀਂ ਵਰਤਣੀ ਚਾਹੀਦੀ, ਕਿਉਂਕਿ ਦੇਖੋ ਕਿ ਅਸੀਂ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਾਡੇ ਕਿਸੇ ਆਪਣੇ ਦਾ ਚਾਈਨਾ ਡੋਰ ਦੇ ਨਾਲ ਗਲ ਕੱਟ ਹੋ ਜਾਵੇ, ਨੱਕ ਕੱਟ ਹੋ ਜਾਵੇ, ਕਿ ਅਸੀਂ ਉਸ ਤੋਂ ਬਾਅਦ ਬੰਦ ਕਰੀਏ। ਬਹੁਤ ਸਾਰੇ ਹਾਦਸੇ ਦੇਖ ਕੇ ਹੀ ਸਾਨੂੰ ਇਸ ਚੀਜ਼ ਨੂੰ ਇਨਸਾਨੀਅਤ ਦੇ ਨਾਤੇ ਸਾਨੂੰ ਇਹ ਚਾਈਨਾ ਡੋਰ ਦਾ ਵਰਤੋਂ ਨਹੀਂ ਕਰਨੀ ਚਾਹੀਦੀ।
ਸਰ, ਗੱਲ ਕਰੀਏ ਸਰ ਥਾਣਾ ਜੋਧੇਵਾਲ ਬਸਤੀ ਦੀ ਗੱਲ ਕਰੀਏ, ਥਾਣਾ ਮਿਹਰਬਾਨ ਦੇ SHO ਸਾਹਿਬ ਸਰ ਕੀ ਅਪੀਲ ਕਰਨਾ ਚਾਹੋ ਸਰ ਚਾਈਨਾ ਡੋਰ ਨਾਲ ਸਰ, ਜਿਹੜੇ ਮਤਲਬ ਸ਼ਰੇਆਮ ਸਰ ਚਾਈਨਾ ਡੋਰ ਬੱਚੇ ਲੈ ਕੇ ਆ ਰਹੇ ਆ ਤੇ ਵੇਚ ਰਹੇ ਆ, ਦੁਕਾਨਦਾਰ ਵੇਚ ਰਹੇ ਆ ਸਰ?
ਦੇਖੋ, ਇੱਥੇ ਜੋ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਨੇ ਜਾਂ ਪ੍ਰਸ਼ਾਸਨ ਵੱਲੋਂ ਹੁਕਮ ਨੇ, ਉਹਨਾਂ ਹੁਕਮਾਂ ਦੀ ਜੋ ਸਾਡੇ ਸੰਬੰਧਿਤ ਥਾਣਿਆਂ ਦੇ SHO ਸਾਹਿਬ ਨੇ, ਉਹਨਾਂ ਨੂੰ ਪੂਰੀ ਪਾਲਣਾ ਕਰਨੀ ਚਾਹੀਦੀ ਆ ਅਤੇ ਪੂਰੀ ਮੁਸਤੈਦੀ ਦੇ ਨਾਲ ਇਸ ਦੇ ਉੱਤੇ ਕੰਮ ਕਰਦਿਆਂ ਹੋਇਆਂ ਜੋ ਵੀ ਲੋਕ ਚਾਈਨਾ ਡੋਰ ਵੇਚਦੇ ਨੇ, ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਸਰ, ਜੇ ਕਿਸੇ ਦੀ ਸਰ ਵੀਡੀਓ ਬਣਦੀ ਹੈ ਸਰ, ਉਹ 'ਤੇ ਕਾਰਵਾਈ ਹੋਊਗੀ ਸਰ?
ਬਿਲਕੁਲ ਜੀ, ਕਾਰਵਾਈ ਹੋਊਗੀ ਔਰ ਹੋਣੀ ਵੀ ਚਾਹੀਦੀ ਹੈ। ਮੈਂ ਆਪ ਕਹਿੰਦਾ ਵੀ ਜੋ ਲੋਕ ਇਹ ਨਹੀਂ ਇਸ ਚੀਜ਼ ਨੂੰ ਸਮਝਦੇ, ਸਾਡੇ ਵਾਰ-ਵਾਰ ਅਪੀਲ ਕਰਨ ਤੋਂ ਜੋ ਜਿੰਨੇ ਨੁਕਸਾਨ ਹੋ ਰਿਹਾ, ਜਿੰਨਾ ਜਾਨੀ ਨੁਕਸਾਨ ਹੋ ਰਿਹਾ, ਮਾਲੀ ਨੁਕਸਾਨ ਹੋ ਰਿਹਾ, ਅਗਰ ਜੋ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਤਾਂ ਵਾਕਿਆ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਜੀ।